ਸਤਿ ਸ਼੍ਰੀ ਅਕਾਲ, Prime Asia TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕੁਲਦੀਪ ਕੌਰ। ਸਵਾਗਤ ਹੈ ਜੀ programme prime discussion with Jatinder Pannu ਦੇ ਵਿੱਚ, ਜਿਸ ਦੁਨੀਆ ਦੀਆਂ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਹਰ ਰੋਜ਼ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ Punjab ਦੇ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਪੰਨੂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਕੁਲਦੀਪ ਜੀ, ਸਤਿ ਸ਼੍ਰੀ ਅਕਾਲ।
ਪੰਨੂ ਸਾਹਿਬ, ਸ਼ੁਰੂਆਤ ਪੈਰਿਸ ਓਲੰਪਿਕ ਤੋਂ ਕਰਾਂਗੇ, ਜਿਸ ਦੇ ਵਿੱਚ ਅੱਜ ਕਰੋੜਾਂ ਭਾਰਤੀਆਂ ਦਾ ਜਿਹੜਾ ਸੁਪਨਾ ਉਹ ਟੁੱਟਿਆ। vinesh phogat ਤੋਂ ਅੱਜ ਪੂਰੇ ਭਾਰਤੀਆਂ ਨੂੰ ਉਮੀਦ ਸੀ ਕਿ ਅੱਜ ਤਾਂ ਘੱਟੋ ਘੱਟ ਗੋਲਡ ਮੈਡਲ ਆ ਜਿਹੜਾ ਉਹ ਭਾਰਤ ਦੇ ਹਿੱਸੇ ਆਏਗਾ, ਭਾਰਤ ਦੀ ਝੋਲੀ ਪਏਗਾ, ਪਰ ਐਨ ਮੌਕੇ ਤੇ ਪਤਾ ਲੱਗਿਆ ਹੈ ਕਿ vinesh phogat ਦਾ ਭਾਰ ਵੱਧ ਗਿਆ ਤੇ ਉਹਨਾਂ ਨੂੰ ਡਿਸਕੁਆਲੀਫਾਈ ਹੈ ਜਿਹੜਾ ਉਹ ਕਰ ਦਿੱਤਾ ਗਿਆ। ਕੀ ਕੁਝ ਕਹੋਗੇ ਇਸ ਤੇ?
ਕੁਲਦੀਪ ਜੀ, ਗੱਲ ਇਹ ਆ ਕਿ ਜੇ ਗੋਲਡ ਮਿਲਦਾ ਠੀਕ ਸੀ, ਨਾ ਮਿਲਦਾ ਘੱਟੋ ਘੱਟ ਚਾਂਦੀ ਦਾ ਤਾਂ ਪੱਕਾ ਹੀ ਸੀ। ਤੇ ਸਾਰੀਆਂ ਅਖਬਾਰਾਂ ਨੇ, ਸਾਰੇ ਮੀਡੀਆ ਨੇ ਲਿਖਿਆ ਸੀ, ਸਾਰੇ ਦੇਸ਼ ਦੇ ਵਿੱਚ ਉਹਦੇ ਵਾਸਤੇ ਪ੍ਰੇਅਰ ਹੋ ਰਹੀ ਸੀ, ਅਰਦਾਸ ਹੋ ਰਹੀ ਸੀ, ਕਾਮਨਾ ਹੋ ਰਹੀ ਸੀ ਕਿ ਜੇ ਲੈ ਆਵੇ ਤੇ ਇੱਕ ਤਾਂ ਉਸ ਕੁੜੀ ਦਾ ਮਾਣ ਵੱਧਦਾ, ਦੂਸਰਾ ਜੋ ਕੁਝ ਉਹਨੇ ਪਿਛਲੇ ਸਮੇਂ 'ਚ ਸੰਕਟ ਸਹਾਰਿਆ, ਜਿੰਨਾ ਕਸ਼ਟ ਸਹਾਰਿਆ, ਜਿੰਨੇ ਭੱਦੇ ਇਲਜ਼ਾਮਾਂ ਦਾ ਮੁਕਾਬਲਾ ਕੀਤਾ ਔਰ ਜਿਵੇਂ ਸੜਕਾਂ ਦੇ ਉੱਤੇ ਉਹਨੂੰ ਘਸੀਟਿਆ ਗਿਆ, ਉਹ ਸਾਰਾ ਉਹਦਾ ਸੰਘਰਸ਼ ਕਾਮਯਾਬ ਹੋ ਜਾਂਦਾ।
ਜੀ
ਇਸ ਵਾਰੀ ਵੀ ਉਹਨੂੰ ਉੱਥੇ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਜੇ ਉਹ ਲੈ ਆਵੇ ਤੇ ਬਹੁਤ ਵੱਡੀ ਗੱਲ ਸੀ।
ਜੀ।
ਭਾਰਤ ਦੇ ਪ੍ਰਧਾਨ ਮੰਤਰੀ ਨੇ ਵੀ ਇਹਨੂੰ welcome ਕੀਤਾ ਸੀ। ਹੁਣ ਹੋਇਆ ਇਹ ਕਿ ਜਿਹੜਾ ਅੰਗਰੇਜ਼ੀ ਦਾ ਮੁਹਾਵਰਾ ਕਿ between cup and the lip ਬਹੁਤ ਸਾਰੇ ਸਲਿੱਪ ਹੁੰਦੇ ਆ, ਇੰਨੇ 'ਚ ਅਚਾਨਕ ਇਹ ਖਬਰ ਆ ਗਈ ਆ ਕਿ ਉਹਦਾ ਭਾਰ ਵੱਧ ਗਿਆ ਤੇ ਇਸ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ।
ਜੀ
ਇੱਕ ਦਿਨ ਪਹਿਲਾਂ ਭਾਰ ਠੀਕ ਸੀ, ਉਹਨੇ ਰਾਤ ਨੂੰ ਪਾਣੀ ਵੀ ਨਹੀਂ ਪੀਤਾ, ਸਾਰੀ ਰਾਤ ਸੁੱਕੇ ਸੰਗ ਰਹੀ ਕਿ ਮੇਰਾ ਭਾਰ ਨਾ ਵੱਧ ਜਾਏ, ਖਾਧਾ ਪੀਤਾ ਵੀ ਕੁਛ ਨਹੀਂ।
ਜੀ।
ਇਹਦੇ ਬਾਵਜੂਦ ਰਾਤੋਂ ਰਾਤ ਉਹਦਾ ਭਾਰ ਵੱਧ ਗਿਆ। ਇਹਦੇ ਪਿੱਛੇ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ। ਸਿਰਫ 100 ਗ੍ਰਾਮ ਭਾਰ ਵਧਿਆ ਤੇ ਇੰਨੇ ਤੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਦੂਸਰਾ ਪੱਖ ਇਹ ਹੈ ਕਿ ਜਦੋਂ ਪਿਛਲੀ ਵਾਰ ਉਹ ਗਏ ਸੀ 4 ਸਾਲ ਪਹਿਲਾਂ ਓਲੰਪਿਕ ਦੇ ਵਿੱਚ, ਉਦੋਂ ਉਹਨੂੰ ਫਿਜ਼ੀਓਥੈਰੇਪੀ ਵਾਲਾ ਕੋਈ ਨਹੀਂ ਸੀ ਦਿੱਤਾ ਗਿਆ।
ਜੀ,
ਉਦੋਂ ਜਾਣਬੁੱਝ ਕੇ ਉਹਨੂੰ ਲੈਟ ਡਾਊਨ ਕੀਤਾ ਗਿਆ ਸੀ। ਉਸ ਵਕਤ ਇਸ ਗੱਲ ਦੇ ਉੱਤੇ ਬਹੁਤ ਰੌਲਾ ਪਿਆ ਸੀ ਕਿ ਕੁੜੀ ਨੂੰ ਮਦਦ ਨਹੀਂ ਦਿੱਤੀ ਗਈ। ਜੇ ਮਦਦ ਦਿੱਤੀ ਜਾਂਦੀ ਮੈਡਲ ਉਦੋਂ ਵੀ ਲਿਆ ਸਕਦੀ ਸੀ। ਉਦੋਂ ਇਹਦੀ ਮਦਦ ਨਾ ਕੀਤੀ ਗਈ। ਇਸ ਵਾਰੀ ਵੀ ਉਹਦੀ ਮਦਦ ਕਰਨ ਦੀ ਥਾਂ ਮੁੜ ਮੁੜ ਕੇ ਉਹਨੂੰ ਤੰਗ ਕੀਤਾ ਗਿਆ। ਉਹਦੇ ਬਾਵਜੂਦ ਉਹ ਇੱਥੋਂ ਤੱਕ ਪਹੁੰਚੀ ਤੇ ਆਪਣੇ ਸਿਰ ਬਸਿਰ ਪਹੁੰਚੀ, ਆਪਣੇ ਪਰਿਵਾਰ ਦੀ ਮਦਦ ਨਾਲ ਪਹੁੰਚੀ। ਹੁਣ ਜਦੋਂ ਪਹੁੰਚ ਗਈ ਸੀ, ਆਖਰੀ ਵਕਤ ਉੱਥੇ ਕੀ ਹੋਇਆ ਸੀ ਕੋਈ ਨਹੀਂ ਜਾਣਦੇ, ਪਰ ਲੱਗਦਾ ਇਹ ਆ ਕਿਉਂਕਿ ਖਾਣਾ ਪੀਣਾ ਬਾਹਰ ਦਾ ਤਾਂ ਹੁੰਦਾ ਨਹੀਂ, ਸਾਰੇ ਖਿਡਾਰੀਆਂ ਨੂੰ ਆਪਣੇ ਇੰਡੀਆ ਦੇ ਕੈਂਪ 'ਚੋਂ ਹੀ ਖਾਣਾ ਪੀਣਾ ਪੈਂਦਾ, ਉਹ ਤੋਂ ਬਾਹਰ ਦਾ ਨਹੀਂ ਲੈ ਸਕਦੇ।
ਜੀ
ਅੰਦਰ ਕੀ ਹੋਇਆ ਸਾਨੂੰ ਨਹੀਂ ਪਤਾ।
ਇਹਦੀ ਸਾਰੇ ਦੀ ਪੜਤਾਲ ਹੋਣੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜ਼ਰੂਰ ਕੋਈ ਸਾਜ਼ਿਸ਼ ਹੋਈ ਹੈ, ਪਰ ਹੋਈ ਹੋ ਸਕਦੀ ਹੈ। ਜੇ ਹੋਈ ਹੋਵੇ ਤੇ ਉਹਨੂੰ ਚੈੱਕ ਕੀਤਾ ਜਾਣਾ ਚਾਹੀਦਾ। ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਇਹ ਸ਼ੱਕ ਆਉਂਦਾ ਵੀ ਕਿਤੇ ਇਹੋ ਜਿਹੀ ਕੋਈ ਗੱਲ ਤਾਂ ਨਹੀਂ, ਕਿਉਂਕਿ ਕੱਲ੍ਹ ਜਦੋਂ ਇਹ ਹੋਇਆ ਕਿ ਉਹ ਕੁਆਲੀਫਾਈ ਕਰ ਗਈ ਆ ਫਾਈਨਲ ਵਾਸਤੇ, ਉਹਨੂੰ ਸ਼ੁਭ ਚਿੰਤਕਾਂ ਦੀਆਂ ਵਧਾਈਆਂ ਵੀ ਮਿਲੀਆਂ, ਪਰ ਇੱਥੇ ਕੁਝ ਲੋਕ ਸੀ ਜਿਨ੍ਹਾਂ ਨੇ ਉੱਤੇ ਵਿਅੰਗ ਕੱਸੇ। ਇੱਕ ਬੀਬੀ ਜਿਹੜੀ ਹਮੇਸ਼ਾ ਹੀ ਪੁੱਠਾ ਬੋਲਦੀ ਹੈ ਤੇ ਅੱਜਕੱਲ੍ਹ ਪਾਰਲੀਮੈਂਟ ਮੈਂਬਰ ਆ, ਉਹਦੀ ਟਿੱਪਣੀ ਵੀ ਕੱਲ੍ਹ ਦੀ ਧਿਆਨ ਨਾਲ ਵੇਖੋ ਕੀ ਕੁਛ ਹੈ, ਉਹਨੂੰ ਸਾਰੇ ਕੁਝ ਵੇਖਣਾ ਚਾਹੀਦਾ। ਇਹਨੂੰ ਵੇਖਦਿਆਂ ਲੱਗਦਾ ਕਿ ਕਈ ਕਿਸਮ ਦੇ ਲੋਕਾਂ ਦੇ ਮਨ 'ਚ ਜਿਹੜੇ ਸ਼ੱਕ ਆਉਂਦੇ ਆ, ਕੱਲ੍ਹ ਨੂੰ ਇਹੋ ਜਿਹਾ ਵੀ ਕੋਈ ਹੋ ਸਕਦਾ। ਅੱਜ ਭਾਰਤ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਵੀ ਬਿਆਨ ਦਿੱਤਾ ਕਿ ਅਸੀਂ ਪੂਰੀ ਤਰ੍ਹਾਂ vinesh phogat ਦੇ ਨਾਲ ਖੜ੍ਹੇ ਹਾਂ। ਸਾਡੇ Punjab ਦੇ ਮੁੱਖ ਮੰਤਰੀ bhagwant mann ਉਸੇ ਵੇਲੇ 100 ਕੰਮ ਛੱਡ ਕੇ ਉਹਦੇ ਘਰ ਪਹੁੰਚੇ, ਉਹਦੇ ਬਾਪ ਕੋਲ ਪਹੁੰਚਿਆ ਵੀ ਤੁਸੀਂ ਹੌਸਲਾ ਰੱਖੋ ਜੀ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਇਹਦੇ ਤੋਂ ਇਲਾਵਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੀ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੀ ਮੁਖੀ ਉੱਥੇ ਇਸ ਵੇਲੇ ਬੈਠੀ ਆ ਪੀਟੀ ਊਸ਼ਾ, ਉਹ ਆਪਣੇ ਵਕਤ ਦੀ ਬਹੁਤ ਵੱਡੀ ਐਥਲੀਟ ਹੈ। ਜਦੋਂ ਉਹ ਖੇਡਦੀ ਹੁੰਦੀ ਸੀ, ਓਲੰਪਿਕਸ ਵਿੱਚ ਜਾਂਦੀ ਹੁੰਦੀ ਸੀ, ਉਹਨੂੰ ਇੰਡੀਆ ਦੀ ਗੋਲਡਨ ਗਰਲ ਕਿਹਾ ਜਾਂਦਾ ਸੀ। ਉਹਨੂੰ ਵੀ ਪ੍ਰਧਾਨ ਮੰਤਰੀ narendra modi ਨੇ ਫੋਨ ਕਰਕੇ ਆਖਿਆ ਕਿ ਤੁਸੀਂ ਸਾਰੀਆਂ ਆਪਸ਼ਨਾਂ ਚੈੱਕ ਕਰੋ, ਇਹ ਲੱਭਣ ਦਾ ਯਤਨ ਕਰੋ ਕਿ ਕੀ ਇਹਨੂੰ ਕਿਸੇ ਤਰੀਕੇ ਚੈਲੰਜ ਕੀਤਾ ਜਾ ਸਕਦਾ, ਇਹ ਡਿਸੀਜਨ ਹੋਣ ਤੋਂ ਰੋਕਿਆ ਜਾ ਸਕਦਾ। ਅੱਗੇ ਵੀ ਇੱਕ ਦੋ ਡਿਸੀਜਨ ਇਹੋ ਜਿਹੇ ਆਏ ਨੇ, ਇਹੋ ਜਿਹੇ ਫੈਸਲੇ ਆਏ ਨੇ। ਹਾਕੀ ਦੇ ਮੈਚ ਵਿੱਚ ਵੀ ਸਾਡੇ ਇੱਕ ਖਿਡਾਰੀ ਨੂੰ ਜਿਸ ਤਰ੍ਹਾਂ ਕਾਰਡ ਦੇ ਕੇ ਬਾਹਰ ਕਰ ਦਿੱਤਾ ਗਿਆ ਤੇ ਸਾਡੀ ਟੀਮ 10 ਖਿਡਾਰੀਆਂ ਨਾਲ ਖੇਡੀ ਆ, ਉਹ ਵੀ ਨੁਕਤਾਚੀਨੀ ਹੋਈ ਸੀ। ਕੁਝ ਹੋਰ ਗੱਲਾਂ ਦੀ ਵੀ ਹੋ ਰਹੀ ਹੈ। ਕਿਤੇ ਇਹ ਤਾਂ ਨਹੀਂ ਕਿ ਕਿਤੇ ਕੋਈ ਭਾਰਤ ਵਿਰੋਧੀ ਸ਼ਕਤੀ ਉੱਥੇ ਜਿਹੜੀ ਆ ਉਹ ਖਰਾਬ ਕਰਦੀ ਪਈ ਹੋਵੇ। ਇਸ ਕੁੜੀ ਦੇ ਮਾਮਲੇ 'ਚ ਬੇਇਨਸਾਫੀ ਹੋਈ ਆ, ਐਨ ਸਿਰੇ ਤੇ ਜਾ ਕੇ ਇਹਦਾ ਦਿਲ ਟੁੱਟ ਗਿਆ ਹੋਵੇਗਾ। ਸਾਰਾ ਭਾਰਤ ਉਹਦੇ ਨਾਲ ਖੜਾ, 140 ਕਰੋੜ ਲੋਕਾਂ ਦੀਆਂ ਭਾਵਨਾਵਾਂ ਆ। ਚਾਰ ਕੁ ਜਿਹੜੇ ਪੁੱਠੀ ਮੱਤ ਵਾਲੇ ਇਹਨਾਂ ਨੂੰ ਛੱਡ ਦਿੱਤਾ ਜਾਵੇ, ਬਾਕੀ ਸਾਰੇ ਲੋਕਾਂ ਦੀਆਂ ਭਾਵਨਾਵਾਂ ਉਸ ਕੁੜੀ ਦੇ ਨਾਲ ਨੇ। ਮੈਂ ਸਮਝਦਾ ਅਜੇ ਵੀ ਸਾਨੂੰ ਕਾਮਨਾ ਕਰਨੀ ਚਾਹੀਦੀ ਹੈ, ਪਰ ਅਜੇ ਹੋਈ ਬੀਤੀ ਕੋਈ ਨਹੀਂ, ਇਹ ਤੋਂ ਅੱਗੇ ਵੀ ਜਾਇਆ ਜਾ ਸਕਦਾ। ਬਹੁਤ ਇਹੋ ਜਿਹੇ ਮੌਕੇ ਆ। ਉਹ ਕੁੜੀ ਜਿੱਦਾਂ ਦੀ ਹੋਣ ਆ ਰਿਹਾ, ਜਿੱਦਾਂ ਦੀ ਹਿੰਮਤ ਵਾਲੀ ਆ, ਇਸ ਵਾਰੀ ਉਹ ਕੈਂਪਾਂ 'ਚ ਪੂਰੀ ਪ੍ਰੈਕਟਿਸ ਵੀ ਨਹੀਂ ਕਰ ਸਕੀ, ਇਹਦੇ ਬਾਵਜੂਦ ਤੱਕ ਪਹੁੰਚੀ ਆ, ਫਿਰ ਵੀ ਆਸ ਰੱਖਣੀ ਚਾਹੀਦੀ ਆ। ਅੱਗੇ ਸਾਨੂੰ ਪਤਾ ਇੱਕ ਕੁੜੀ ਸਾਡੇ ਦੇਸ਼ ਦੀ ਨਹੀਂ, ਕਿਸੇ ਹੋਰ ਦੇਸ਼ ਦੀ ਸੀ, ਉਹਨੂੰ ਇੰਨੀ ਇੱਕ ਗੱਲ ਤੋਂ ਡਿਸਕੁਆਲੀਫਾਈ ਕੀਤਾ ਗਿਆ ਸੀ, ਉੱਥੋਂ ਰੋ ਕੇ ਬਾਹਰ ਨਿਕਲੀ ਸੀ, ਪਰ ਉਹਨੇ 4 ਸਾਲ ਕੋਸ਼ਿਸ਼ ਕੀਤੀ, ਜਦੋਂ ਅਗਲੇ ਓਲੰਪਿਕ ਵਿੱਚ ਗਈ ਤੇ ਰਿਕਾਰਡ ਤੋੜ ਕੇ ਤੇ ਉਹਨੇ ਗੋਲਡ ਲੈ ਲਿਆ ਸੀ। ਇਸ ਵਾਰੀ ਵੀ ਅਸੀਂ ਇਹ ਕਾਮਨਾ ਕਰੀਏ ਕਿ ਕੋਈ ਗੱਲ ਨਹੀਂ, ਇੱਕ ਵਾਰੀ ਜੇ ਇਸ ਤਰ੍ਹਾਂ ਦੀ ਹੋ ਵੀ ਗਈ, ਡਿਸਕੁਆਲੀਫਾਈ ਕਰ ਵੀ ਦਿੱਤਾ ਗਿਆ, ਉਹਨੂੰ ਦਿਲ ਛੋਟਾ ਕਰਨ ਦੀ ਲੋੜ ਨਹੀਂ, ਪੂਰਾ ਦੇਸ਼ ਉਹਦੇ ਨਾਲ ਖੜਾ। ਹੁਣ ਸਾਰੇ ਦੇਸ਼ ਨੂੰ ਚਾਹੀਦਾ ਕਿ ਅਗਲੇ ਸਮੇਂ 'ਚ ਪੂਰਾ ਜ਼ੋਰ ਲਾ ਕੇ ਉਹਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਵੇ, ਤਾਂ ਕਿ ਜਦੋਂ 4 ਸਾਲ ਬਾਅਦ ਉਹ ਦੁਬਾਰਾ ਜਾਵੇ ਤੇ ਕਿਸੇ ਕਿਸਮ ਦੀ ਅੜਚਣ ਨਾ ਆਵੇ। ਅਸੀਂ ਫਿਰ ਆਸ ਰੱਖਾਂਗੇ ਕਿ ਜੋ ਅੱਜ ਨਹੀਂ ਹੋ ਸਕਿਆ, 4 ਸਾਲ ਬਾਅਦ ਸਹੀ ਕੁਝ ਨਾ ਕੁਝ ਕਰਕੇ ਵਿਖਾਵੇਗੀ। ਸਾਰੇ ਦੇਸ਼ ਨੂੰ ਉਹ ਤੋਂ ਆਸਾਂ, ਉਹ ਆਸ ਕਾਇਮ ਰਹਿਣੀ ਚਾਹੀਦੀ ਹੈ।
ਹੁਣ ਸਭ ਹੁਣ ਗੱਲ BANGLADESH ਦੀ ਕਰਦੇ ਹਾਂ। ਗੁਆਂਢੀ ਦੇਸ਼ BANGLADESH ਦੇ ਵਿੱਚ ਹਾਲਾਤ ਹੋਰ ਜ਼ਿਆਦਾ ਵਿਗੜਦੇ ਜਾ ਰਹੇ ਨੇ, ਮੌਤਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਤਾਂ ਹੁਣ ਸ਼ਾਂਤੀ ਦੀ ਉਮੀਦ ਇੱਥੇ ਕਦੋਂ ਕੀਤੀ ਜਾ ਸਕਦੀ ਹੈ?
ਸਾਡੇ ਕੋਲ ਇੱਥੇ ਬਹੁਤ ਸਾਰੇ ਲੋਕ ਨੇ ਇਹ ਕਹਿਣ ਵਾਲੇ ਜਿਹੜੇ ਵੀ ਇਹਦਾ ਵਿਹਾਰ ਠੀਕ ਨਹੀਂ ਸੀ, ਇਹਦੇ ਚ ਅੰਦਰ ਤਾਨਾਸ਼ਾਹੀ ਰੁਚੀਆਂ ਆ ਗਈਆਂ ਸੀ, ਇਹਨੇ ਮਾਹੌਲ ਨੂੰ ਠੀਕ ਤਰ੍ਹਾਂ ਨਹੀਂ ਸੰਭਾਲਿਆ। ਪਾਸੇ ਬੈਠ ਕੇ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ। ਸ਼ੇਖ ਹਸੀਨਾ ਵਾਜਿਦ ਜਿਹਨੇ ਆਪਣਾ ਪਿਓ ਗਵਾਇਆ ਹੋਵੇ, ਜਿਹਦੀ ਮਾਂ ਦਾ ਵੀ ਕਤਲ ਪਿਓ ਦੇ ਨਾਲ ਹੋਇਆ ਹੋਵੇ, ਜਿਹਦੇ ਤਿੰਨਾਂ ਭਰਾਵਾਂ ਦਾ ਵੀ ਕਤਲ ਕੀਤਾ ਗਿਆ ਹੋਵੇ, ਜਿਹੜੀ ਅਜੇ ਕਾਲਜ ਪੜ੍ਹਦੀ ਸੀ ਤੇ ਪਿਓ ਨੂੰ ਫੜ ਕੇ ਜੇਲ੍ਹ ਸੁੱਟ ਦਿੱਤਾ ਗਿਆ ਸੀ, ਜਿਹਨੇ ਸਾਰੇ ਕਸ਼ਟ ਝੱਲੇ ਹੋਣ, ਉਹਨੂੰ ਇਹ ਪਤਾ ਕੱਟੜਪੰਥ ਕੀ ਹੁੰਦਾ। ਉਹ ਜਦੋਂ ਦੀ ਗੱਦੀ ਤੇ ਆਈ ਹੈ, ਉਦੋਂ ਤੋਂ ਲੈ ਕੇ ਕੱਟੜਪੰਥੀ ਉਹਦੇ ਖਿਲਾਫ ਸਾਜ਼ਿਸ਼ਾਂ ਕਰਦੇ ਰਹੇ। ਉਹਨਾਂ ਸਾਜ਼ਿਸ਼ਾਂ ਦੇ ਵਿੱਚ ਦੋਵਾਂ ਪਾਸਿਆਂ ਤੇ ਜ਼ੋਰ ਲੱਗਦਾ ਰਿਹਾ। ਜਦੋਂ ਉਹਦੀ ਸਰਕਾਰ ਨੇ ਫੈਸਲਾ ਕੀਤਾ ਕਿ BANGLADESH ਬਣਨ ਵੇਲੇ ਜਿਹੜੇ ਲੋਕ ਹੁਣ ਤੱਕ ਉੱਥੇ ਪਾਕਿਸਤਾਨ ਦੀ ਫੌਜ ਦੀ ਮਦਦ ਕਰਦੇ ਰਹੇ ਸੀ, ਉਹਨਾਂ ਗੱਦਾਰਾਂ ਦੇ ਖਿਲਾਫ ਮੁਕੱਦਮੇ ਚਲਾਉਣੇ ਆ, BANGLADESH ਦੇ ਆਮ ਲੋਕ ਚਾਹੁੰਦੇ ਸੀ ਕਿ ਚਲਾਏ ਜਾਣ। ਲੋਕਾਂ ਨੇ ਗਵਾਹੀਆਂ ਦਿੱਤੀਆਂ, ਕੋਲ ਖਲੋ ਖਲੋ ਕੇ ਸਾਡੇ ਤੇ ਤਸ਼ੱਦਦ ਕਰਾਉਂਦੇ ਰਹੇ, ਪਿੰਡਾਂ ਦੇ ਪਿੰਡ ਕਤਲ ਕਰਵਾਤੇ ਪਾਕਿਸਤਾਨ ਦੀ ਫੌਜ ਨੂੰ ਮਿਲ ਕੇ। ਉਹ ਸਾਰੀਆਂ ਕਹਾਣੀਆਂ ਸਾਹਮਣੇ ਆਈਆਂ ਸੀ। ਉਹਨਾਂ ਪਾਪੀਆਂ ਨੂੰ ਜਿਹੜੇ ਪਾਕਿਸਤਾਨ ਦੀ ਫੌਜ ਦੀ ਉਦੋਂ ਮਦਦ ਕਰਦੇ ਰਹੇ ਇਸ ਜੰਗ 'ਚ, ਉਹਨਾਂ ਨੂੰ ਮੌਤ ਦੀਆਂ ਸਜ਼ਾਵਾਂ ਸ਼ੇਖ ਹਸੀਨਾ ਵਾਜਿਦ ਨੇ ਨਹੀਂ ਦਿੱਤੀਆਂ, ਉਹਨਾਂ ਨੂੰ ਮੌਤ ਦੀਆਂ ਸਜ਼ਾਵਾਂ ਉੱਥੋਂ ਦੀਆਂ ਅਦਾਲਤਾਂ ਨੇ ਦਿੱਤੀਆਂ ਸੀ।
ਜੀ
ਜਾਂ ਤਾਂ ਜਿਹੜੇ ਲੋਕ ਨੁਕਤਾਚੀਨੀ ਕਰਦੇ ਆ ਉਹ ਮੰਨ ਲੈਣ ਕਿ BANGLADESH ਦੀਆਂ ਅਦਾਲਤਾਂ ਵੀ ਗਲਤ ਹੋ ਗਈਆਂ। ਅਦਾਲਤਾਂ ਨੂੰ ਕੋਈ ਗਲਤ ਨਹੀਂ ਕਹਿ ਰਿਹਾ। ਅੱਜ ਉੱਥੋਂ ਦੀ BANGLADESH ਦੀ ਸੁਪਰੀਮ ਕੋਰਟ ਦੀ ਬਾਰ ਐਸੋਸੀਏਸ਼ਨ ਨੇ ਕਹਿ ਦਿੱਤਾ, ਭਾਰਤ ਨੇ ਜੇ ਸਾਡੇ ਨਾਲ ਸੰਬੰਧ ਠੀਕ ਰੱਖਣੇ ਆ ਤੇ ਸਾਡੀ ਭਗੌੜੀ ਪ੍ਰਧਾਨ ਮੰਤਰੀ ਨੂੰ ਗ੍ਰਿਫਤਾਰ ਕਰਕੇ ਤੇ BANGLADESH ਵਾਪਸ ਭੇਜਿਆ ਜਾਵੇ। ਕਿਉਂ ਭੇਜਿਆ ਜਾਵੇ? ਇਸ ਕਰਕੇ ਕਿ ਜਿੱਦਾਂ ਉਹਦੇ ਬਾਪ ਦਾ ਬੁੱਤ ਤੋੜਿਆ ਗਿਆ, ਉੱਦਾਂ ਨੂੰ ਫੜ ਕੇ ਸੜਕਾਂ ਤੇ ਘਸੀਟ ਘਸੀਟ ਕੇ ਤੁਸੀਂ ਮਾਰ ਦਿਓ। ਕਿਉਂ ਭੇਜਿਆ ਜਾਵੇ? ਨਹੀਂ ਭੇਜਿਆ ਜਾ ਸਕਦਾ। ਉਹਨੂੰ ਰੱਖਣਾ ਪਏਗਾ, ਉਹਨੂੰ ਇਸ ਗੱਲ ਦੇ ਵਿੱਚ ਮਦਦ ਦੇਣੀ ਪਏਗੀ ਕਿ ਉਹ ਦੁਬਾਰਾ ਉੱਠ ਸਕੇ, ਨਾ ਜਾਵੇ ਉੱਥੇ ਰਾਜਨੀਤੀ 'ਚ, ਪਰ ਆਪਣੇ ਆਪ ਨੂੰ ਜਿਉਂਦਾ ਰੱਖ ਸਕੇ, ਹਾਲਾਤ ਦਾ ਸਾਹਮਣਾ ਕਰਨਾ ਜਿਹੜਾ ਉਹਦੇ ਵਾਸਤੇ ਸਮਰੱਥ ਹੋ ਸਕੇ। ਜਿਹੜੀਆਂ ਵੱਡੀਆਂ ਤਾਕਤਾਂ ਆਪਣੇ ਆਪ ਨੂੰ ਜਮਹੂਰੀਅਤ ਦੀਆਂ ਪਹਿਰੇਦਾਰ ਦੱਸਦੀਆਂ ਨੇ, ਉਹਨਾਂ ਨੇ 1971 ਦੀ BANGLADESH ਦੀ ਜੰਗ ਵੇਲੇ ਪਾਕਿਸਤਾਨ ਦੀ ਫੌਜ ਦੇ ਸਾਰੇ ਜ਼ੁਲਮਾਂ ਦੇ ਬਾਵਜੂਦ ਉਹਦਾ ਵਿਰੋਧ ਨਹੀਂ ਸੀ ਕੀਤਾ।
ਜੀ
ਉਹ ਸ਼ੇਖ ਮੁਜੀਬੁਰ ਰਹਿਮਾਨ ਦਾ ਵਿਰੋਧ ਕਰਦੇ ਸੀ। ਭਾਰਤ ਨੇ ਜਾ ਕੇ BANGLADESH ਦੇ ਲੋਕਾਂ ਦੀ ਮਦਦ ਕੀਤੀ ਤੇ ਅਮਰੀਕਾ ਵਾਲਿਆਂ ਨੇ ਆਪਣਾ ਜੰਗੀ ਬੇੜਾ ਸਮੁੰਦਰੀ ਜਹਾਜ਼ ਦੇ ਉੱਤੇ ਜਹਾਜ਼ ਉੱਡ ਸਕਦੇ ਸੀ ਤੇ ਉੱਤੇ ਉਤਰ ਸਕਦੇ ਸੀ। ਉਹਨਾਂ ਨੇ ਪਾਕਿਸਤਾਨ ਦੀ ਮਦਦ ਵਾਸਤੇ ਉਹ ਜੰਗੀ ਬੇੜਾ ਭੇਜਤਾ। ਭਾਰਤ ਦਾ ਉਦੋਂ ਰੂਸ ਜਿਹੜਾ ਸੋਵੀਅਤ ਯੂਨੀਅਨ ਹੁੰਦਾ ਸੀ, ਉਹਦੇ ਨਾਲ ਜੰਗੀ ਸਮਝੌਤਾ ਕੀਤਾ ਹੋਇਆ ਸੀ। ਰੂਸ ਨੇ ਆਖਿਆ ਠੀਕ ਹੈ, ਉਹਨਾਂ ਨੇ ਉੱਧਰ ਭੇਜਤਾ, ਤੁਹਾਡੇ ਲਈ ਅਸੀਂ ਭੇਜਦੇ ਹਾਂ। ਜਦੋਂ ਰੂਸ ਦਾ ਜੰਗੀ ਬੇੜਾ ਤੁਰਿਆ, ਅਮਰੀਕਾ ਵਾਲਿਆਂ ਦਾ ਜੰਗੀ ਬੇੜਾ ਅੱਧ ਚੋਂ ਮੁੜ ਗਿਆ ਸੀ। ਉਹ ਉਦੋਂ ਵੀ ਉਸ ਪਾਸੇ ਸੀ। ਉਦੋਂ ਤੋਂ ਲੈ ਕੇ ਉਹਨਾਂ ਦੇ ਮਨ ਵਿੱਚ ਹੈ ਵੀ ਇਹ ਪਰਿਵਾਰ ਜਿਹੜਾ ਜਾਂ ਇਹਨਾਂ ਦੀ ਸਰਕਾਰ ਇਹਨਾਂ ਦੀ ਨੀਤੀ BANGLADESH ਵਿੱਚ ਟਿਕਣ ਨਹੀਂ ਦੇਣੀ। ਹੁਣ ਤੱਕ ਉਹਦੇ ਕੋਲ ਪੱਕੇ ਵੀਜ਼ੇ ਸਨ ਅਮਰੀਕਾ ਦੇ।
ਜੀ
ਇਸ ਵੇਲੇ ਜਦੋਂ ਉਹ ਬੀਬੀ ਸੰਕਟ ਵਿੱਚ ਹੈ, ਉਹਦੀ ਉਮਰ ਵੱਲ ਵੀ ਵੇਖਣਾ ਚਾਹੀਦਾ, ਉਹਦੀ ਕੰਟਰੀਬਿਊਸ਼ਨ, ਉਹਦਾ ਯੋਗਦਾਨ ਵੀ ਵੇਖਣਾ ਚਾਹੀਦਾ। ਇੱਕਦਮ ਅਮਰੀਕਾ ਵਾਲਿਆਂ ਨੇ ਉਹਦਾ ਵੀਜ਼ਾ ਵੀ ਕੈਂਸਲ ਕਰ ਦਿੱਤਾ।
ਉਹਦੀ ਭੈਣ ਇੰਗਲੈਂਡ ਵਿੱਚ ਬੈਠੀ ਹੈ, ਉਹਦੀ ਭਾਣਜੀ ਉੱਥੇ ਪਾਰਲੀਮੈਂਟ ਮੈਂਬਰ ਆ ਤੇ ਇਸ ਵੇਲੇ ਯੂਕੇ ਦੀ, ਬਰਤਾਨੀਆ ਦੀ ਰਾਜ ਕਰਦੀ ਪਾਰਟੀ ਲੇਬਰ ਪਾਰਟੀ ਦੀ ਪਾਰਲੀਮੈਂਟ ਮੈਂਬਰ ਆ। ਇਹਦੇ ਬਾਵਜੂਦ ਉੱਥੋਂ ਇਹਨੂੰ ਇਹੋ ਜਿਹੇ ਸਿਗਨਲ ਮਿਲੇ ਆ ਕਿ ਬੀਬੀ ਤੂੰ ਉੱਥੇ ਆਵੀਂ ਨਾ। ਬੀਬੀ ਨੇ ਉੱਥੇ ਪੱਕੇ ਵਸੇਬੇ ਵਾਸਤੇ ਨਹੀਂ ਜਾਣਾ। ਮਿਲਣ ਗਿਲਣ ਜਾ ਸਕਦੀ ਹੈ, ਆ ਸਕਦੀ ਹੈ, ਪਰ ਪੱਕਾ ਵਸੇਬਾ ਜੇ ਕਿਤੇ ਕਰੇਗੀ ਤੇ ਉਹਦੇ ਵਾਸਤੇ ਇੱਕੋ ਥਾਂ, ਢੁਕਵੀਂ ਥਾਂ, ਉਹ ਰਹਿ ਜਾਂਦਾ ਭਾਰਤ, ਹੋਰ ਕੋਈ ਨਹੀਂ। ਭਾਰਤ ਦੇ ਵਿੱਚ ਕੱਟੜਪੰਥੀਆਂ ਦੇ ਕੁਝ ਗਰੁੱਪ ਹੈਗੇ ਨੇ ਜਿਹੜੇ ਲਗਾਤਾਰ ਉਹਦੇ ਖਿਲਾਫ ਨੇ। ਉਹ ਗਰੁੱਪ ਉਹਦੇ ਖਿਲਾਫ ਨਹੀਂ, ਉੱਤੋਂ ਉਹਦੇ ਖਿਲਾਫ ਨੇ। ਅਸਲ ਵਿੱਚ ਉਹ ਅੰਦਰ ਖਾਤੇ ਕੋਈ BANGLADESH ਦੇ ਇਸਲਾਮੀ ਕੱਟੜਪੰਥੀਆਂ ਦੇ ਨਾਲ ਹੈ, ਕੋਈ ਪਾਕਿਸਤਾਨ ਦੇ ਕੱਟੜਪੰਥੀਆਂ ਦੇ ਨਾਲ ਹੈ। ਇਹੋ ਜਿਹੇ ਕੱਟੜਪੰਥੀਆਂ ਦੀ ਪਰਵਾਹ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ।
ਜੀ
ਵੇਖਣਾ ਚਾਹੀਦਾ ਕਿ ਇਸ ਵੇਲੇ BANGLADESH ਦੇ ਵਿੱਚ ਹਾਲਤ ਕੀ ਆ। ਉਹ ਕਹਿੰਦੇ ਜਮਹੂਰੀਅਤ ਦੀਆਂ ਗੱਲਾਂ, ਅਮਰੀਕਾ ਕਹਿੰਦਾ ਜਮਹੂਰੀਅਤ ਦੀਆਂ ਗੱਲਾਂ। ਜਿਸ ਤਰ੍ਹਾਂ ਉੱਥੇ ਘੱਟ ਗਿਣਤੀਆਂ ਦੇ ਘਰ ਸਾੜੇ ਜਾ ਰਹੇ ਤੇ ਕੱਢ ਕੱਢ ਕੇ ਮਾਰਿਆ ਜਾ ਰਿਹਾ। ਇੱਕ ਬਹੁਤ ਵੱਡਾ ਕਵੀ BANGLADESH ਦਾ, ਜਿਹਨੂੰ ਸਾਰੇ ਦੇਸ਼ ਦੇ ਵਿੱਚ ਲੋਕੀ ਪਿਆਰ ਕਰਦੇ ਸੀ, ਸਿਰਫ ਇਸ ਕਰਕੇ ਕਿ ਉਹ ਘੱਟ ਗਿਣਤੀ ਚੋਂ ਆ, ਸਿਰਫ ਇਸ ਕਰਕੇ ਕਿ ਉਹ ਮੁਸਲਮਾਨ ਨਹੀਂ, ਉਹਦਾ ਘਰ ਸਾੜ ਦਿੱਤਾ ਗਿਆ। ਜਿਹੜੇ ਹਾਲਾਤ ਉੱਥੇ ਬਣੇ ਹੋਏ ਆ, ਉਹਦੇ ਵਿੱਚ ਇਹਦਾ ਉੱਥੇ ਵਾਪਸ ਜਾਣਾ ਇਸ ਵੇਲੇ ਸੰਭਵ ਨਹੀਂ। ਭਾਰਤ ਸਰਕਾਰ ਨੂੰ ਸਾਬਤ ਕਦਮੀ ਨਾਲ ਇਹਦੇ ਨਾਲ ਖਲੋਣਾ ਚਾਹੀਦਾ। ਚੰਗੀ ਗੱਲ ਇਹ ਹੈ ਕਿ ਕੱਲ੍ਹ ਭਾਰਤ ਦੀਆਂ ਸਾਰੀਆਂ ਪਾਰਟੀਆਂ ਨੇ ਸਰਬ ਪਾਰਟੀ ਮੀਟਿੰਗ ਵਿੱਚ ਆਖਿਆ ਕਿ ਪ੍ਰਧਾਨ ਮੰਤਰੀ narendra modi ਇਸ ਮਾਮਲੇ 'ਚ ਜੋ ਕੁਝ ਵੀ ਕਰਨਗੇ, ਸਾਰੀਆਂ ਪਾਰਟੀਆਂ ਦਾ ਸਾਥ ਦੇਣਗੀਆਂ। ਹੋਰ ਮਤਭੇਦ ਹੋ ਸਕਦੇ ਆ, ਇਸ ਮੁੱਦੇ ਤੇ ਕੋਈ ਮਤਭੇਦ ਨਹੀਂ ਤੇ ਮੇਰਾ ਖਿਆਲ ਹੋਣਾ ਵੀ ਨਹੀਂ ਚਾਹੀਦਾ। ਇਹਦੇ ਉੱਤੇ ਸਾਰੀਆਂ ਪਾਰਟੀਆਂ ਜਿਵੇਂ ਡਟ ਕੇ ਖਲੋਤੀਆਂ ਨੇ, ਉਸੇ ਤਰ੍ਹਾਂ ਸਾਰਿਆਂ ਨੂੰ ਖਲੋਣਾ ਵੀ ਚਾਹੀਦਾ।
ਪੰਨੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਨੇ ਇੱਕ ਪਾਰਲੀਮੈਂਟਰੀ ਬੋਰਡ ਬਣਾਇਆ। ਇਹ ਉਸ ਵਕਤ ਬਣਾਇਆ ਗਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੈ ਤੇ ਮਾਮਲਾ ਸਿੰਘ ਸਾਹਿਬਾਨਾਂ ਦੇ ਕੋਲ ਹੈ, ਪੰਜ ਸਿੰਘ ਸਾਹਿਬਾਨਾਂ ਦੇ ਕੋਲ ਅਕਾਲ ਤਖਤ ਸਾਹਿਬ ਪਹੁੰਚਿਆ ਹੋਇਆ। ਤਾਂ ਇਸ ਪਾਰਲੀਮੈਂਟਰੀ ਬੋਰਡ ਦੇ ਨਾਲ ਕੀ ਕੁਝ ਜਿਹੜਾ ਫਰਕ ਆ ਉਹ ਪੈਣ ਵਾਲਾ, ਕੀ ਕੁਝ ਅਸਰ ਪਵੇਗਾ?
ਕੁਲਦੀਪ ਜੀ, ਇਸ ਵੇਲੇ ਸੁਖਬੀਰ ਸਿੰਘ ਬਾਦਲ ਐਵੇਂ ਹੀ ਆਲ ਪਤਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਉਹਦੇ ਨਾਲ ਜਿਹੜੇ ਸਲਾਹਕਾਰ ਨੇ, ਪਤਾ ਨਹੀਂ ਸਲਾਹਾਂ ਕਿੱਦਾਂ ਦਿੰਦੇ ਆ। ਉਹਨਾਂ ਦਾ ਇੱਕ ਪੁਰਾਣਾ ਢੰਗ ਆ, ਮਾੜੇ ਮੋਟੇ ਮਤਭੇਦ ਉੱਭਰਨ ਤੇ ਉਹਨਾਂ ਤੋਂ ਧਿਆਨ ਹਟਾਉਣ ਵਾਸਤੇ ਇੱਕ ਦਿਨ ਕਹਿ ਦਿਓ ਇਸ ਤਰੀਕੇ ਅਕਾਲੀ ਦਲ ਦੇ ਨਵੇਂ ਅਹੁਦੇਦਾਰਾਂ ਦਾ ਐਲਾਨ, ਪ੍ਰਧਾਨ ਤੇ ਉਹ ਬੀਬੀ ਰਹੇਗੀ, ਉਹਦੇ ਨਾਲ 5 ਸੀਨੀਅਰ ਮੀਤ ਪ੍ਰਧਾਨ ਅੱਗੇ ਸੀ, 6 ਹੋਰ ਬਣਾਤੇ, ਕਮੇਟੀ ਦੇ ਵਿੱਚ 30 ਮੈਂਬਰ ਅੱਗੇ ਸੀ, 130 ਹੋਰ ਪਾਤੇ। ਉਹਨਾਂ ਦੀ ਲੰਮੀ ਜਿਹੜੀ ਲਿਸਟ ਹੈ ਨਰਸਰੀ ਕੇਜੀ ਦੇ ਬੱਚਿਆਂ ਜਿੰਨੀ, ਉਹ ਅਖਬਾਰਾਂ 'ਚ ਛਪਵਾ ਦਿਓ, ਸਾਰੇ ਪੜ੍ਹਦੇ ਰਹਿਣ ਤੇ ਵਰਕਰ ਵੇਖਦੇ ਰਹਿਣ, ਪ੍ਰਧਾਨ ਜੀ ਨੇ ਮੇਰਾ ਨਾਮ ਹੀ ਛਪਵਾਇਆ, ਪ੍ਰਧਾਨ ਜੀ ਨੂੰ ਪਤਾ ਮੈਂ ਕੌਣ ਹੈ, ਮੇਰੀ ਸਿੱਧੀ ਜਾਣ ਪਛਾਣ। ਇੱਕ ਤਰੀਕਾ ਤੇ ਇਹ ਹੁੰਦਾ। ਅਗਲੇ ਦਿਨ ਇਹ ਕਹਿ ਦਿਓ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਜਥੇਦਾਰ ਬਦਲੇ, ਉਹਨਾਂ ਦੇ ਵਿੱਚ 3-4 ਪੁਰਾਣੇ ਰੱਖ ਕੇ ਬਾਕੀ ਬਦਲ ਕੇ ਉਹਨਾਂ ਦੇ ਨਾਲ ਜ਼ਿਲ੍ਹਿਆਂ ਦੇ ਮੀਤ ਜਥੇਦਾਰ ਫਲਾਣੇ ਇਹ ਕਰਕੇ ਇੱਕ ਲਿਸਟ ਉਹ ਛਾਪ ਦਿਓ। ਉਦੋਂ ਅਗਲੇ ਦਿਨ ਕਹਿ ਦਿਓ ਕਿ ਫਲਾਣੇ ਜਿਹੜਾ ਬੋਰਡ ਹੈ ਇੱਥੇ ਕਿਸਾਨ ਜਿਹੜਾ ਕਮੇਟੀ ਉਹਦੇ ਇੰਨੇ ਮੈਂਬਰ ਬਣਾਤੇ, ਉਦੋਂ ਅਗਲੇ ਦਿਨ ਯੂਥ ਅਕਾਲੀ ਦਲ ਦੇ ਬਣਾਤੇ। ਇੱਦਾਂ ਦੇ ਤਰੀਕੇ ਉਹਨਾਂ ਬੜੀ ਵਾਰ ਅਡਾਪਟ ਕੀਤੇ ਆ ਤੇ ਲੋਕਾਂ ਨੂੰ ਪਤਾ ਇਹਦਾ ਮਤਲਬ ਕੀ ਹੁੰਦਾ। ਹੁਣ ਜਦੋਂ ਇਹ ਸਾਰਾ ਕੁਝ ਚੱਲਦਾ ਪਿਆ, ਮਾਮਲਾ ਸਿੰਘ ਸਾਹਿਬਾਨ ਕੋਲ ਜਾ ਚੁੱਕਾ, ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਪ੍ਰਭਾਵ ਮਿਲ ਰਿਹਾ, ਇੱਕੋ ਵਕਤ ਅਕਾਲ ਤਖਤ ਸਾਹਿਬ ਤੋਂ ਵੀ ਇਹ ਆਵਾਜ਼ ਆਉਂਦੀ ਹੈ ਜੀ ਬੰਦ ਲਿਫਾਫਾ ਤੇ ਬੰਦ ਰੱਖਣਾ, ਸਿੰਘ ਸਾਹਿਬਾਨ ਦੀ ਮੀਟਿੰਗ 'ਚ ਖੋਲ੍ਹਿਆ ਜਾਊ। ਉਸੇ ਵਕਤ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਮੈਂ ਨਹੀਂ ਕੁਝ ਵੀ ਬੋਲਣਾ, ਲਿਫਾਫਾ ਬੰਦ ਹੈ। ਉਦੋਂ ਹੀ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਜੀ ਅਸੀਂ ਨਹੀਂ ਬੋਲਣਾ, ਸਪਸ਼ਟੀਕਰਨ ਦੇ ਦਿੱਤਾ, ਲਿਫਾਫਾ ਬੰਦ ਹੈ। ਜਿੱਦਣ ਲਿਫਾਫੇ ਖੋਲ੍ਹੇ ਜਾਂਦੇ ਆ, ਅਕਾਲ ਤਖਤ ਸਾਹਿਬ ਤੋਂ ਵੀ ਬਿਨਾਂ ਕਿਸੇ ਪੁਰਾਣੀ ਸੂਚਨਾ ਤੋਂ, ਪਹਿਲੇ ਐਲਾਨ ਤੋਂ ਅਚਾਨਕ ਲਿਫਾਫਾ ਖੋਲ੍ਹ ਦਿੱਤਾ ਜਾਂਦਾ। ਸ਼੍ਰੋਮਣੀ ਕਮੇਟੀ ਵੀ ਉਸੇ ਵੇਲੇ ਆਪਣਾ ਲਿਫਾਫਾ ਖੋਲ੍ਹ ਦਿੰਦੀ ਹੈ, ਅਕਾਲੀ ਦਲ ਵੀ ਆਪਣਾ ਲਿਫਾਫਾ ਉਸੇ ਵੇਲੇ ਖੋਲ੍ਹ ਦਿੰਦਾ। ਸਾਫ਼ ਦਿਸਦਾ ਕਿ ਇੱਕ ਥਾਂ ਤੋਂ ਕਮਾਂਡ ਦਿੱਤੀ ਜਾਂਦੀ ਹੈ, ਜਿੱਦਾਂ ਕੰਪਿਊਟਰ ਤੇ ਕਲਿੱਕ ਕੀਤਾ ਤੇ ਤਿੰਨੇ ਇਕੱਠੇ ਖੁੱਲ੍ਹ ਜਾਂਦੇ ਆ, ਉਸ ਢੰਗ ਨਾਲ ਮਿਲ ਕੇ ਚੱਲਦਾ ਪਿਆ। ਇਹਦੇ ਨਾਲ ਅਕਾਲ ਤਖਤ ਦੀ ਪੋਜੀਸ਼ਨ ਖਰਾਬ ਹੋ ਰਹੀ ਆ। ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਜੋ ਮਰਜ਼ੀ ਕਰਨ, ਅਕਾਲ ਤਖਤ ਸਾਹਿਬ ਦੀ ਇੰਨੀ ਜ਼ਿਆਦਾ ਕੋਆਰਡੀਨੇਸ਼ਨ, ਇਹਨਾਂ ਅਕਾਲੀ ਦਲ ਦੀ ਹਾਈ ਕਮਾਂਡ ਨਾਲ ਹਰ ਗੱਲ ਦੇ ਉੱਤੇ ਤਾਲਮੇਲ, ਉਹ ਹਾਸੋਹੀਣਾ ਲੱਗਦਾ ਤੇ ਕਈਆਂ ਲੋਕਾਂ ਨੂੰ ਬਹੁਤ ਹੀ ਚੁਭਦਾ। ਉਹਦੇ ਤੋਂ ਅਗਲੀ ਗੱਲ ਇਹ ਕਿ ਜਿਹੜੇ ਵਿਰੋਧੀ ਲੀਡਰ ਨੇ ਉਹਨਾਂ ਨੂੰ ਚਿੜਾਉਣ ਵਾਸਤੇ ਰੋਜ਼ ਹੀ ਕਦੇ ਕੋਰ ਕਮੇਟੀ ਦੀ ਮੀਟਿੰਗ ਸੱਦ ਲਈ, ਕਦੇ ਕੋਰ ਕਮੇਟੀ ਨੇ ਕੋਈ ਹੋਰ ਮੀਟਿੰਗ ਸੱਦ ਲਈ, ਕਦੇ ਕੋਰ ਕਮੇਟੀ 'ਚ ਨਵੇਂ ਬੰਦੇ ਪਾ ਕੇ ਨਵੀਂ ਕਮੇਟੀ ਜਥੇਬੰਦ ਕਰ ਲਈ। ਅੱਜ ਹੁਣ ਉਹਨਾਂ ਨੇ ਕੀ ਕੀਤਾ ਕਿ ਪਾਰਲੀਮੈਂਟਰੀ ਬੋਰਡ ਬਣਾ ਦਿੱਤਾ। ਪਾਰਲੀਮੈਂਟਰੀ ਬੋਰਡ ਬਣਾਉਣ ਲੱਗਾ ਬੜੀ ਹਾਸੋਹੀਣੀ ਗੱਲ ਕੀਤੀ ਹੈ। ਆਮ ਤੌਰ ਤੇ ਪਾਰਲੀਮੈਂਟਰੀ ਬੋਰਡ ਦੇ ਵਿੱਚ ਪਾਰਟੀ ਦਾ ਪ੍ਰਧਾਨ ਪਾਰਲੀਮੈਂਟ ਮੈਂਬਰ ਹੋਵੇ ਜਾਂ ਨਾ, MLA ਹੋਵੇ ਜਾਂ ਨਾ, ਉਹਦਾ ਮੁਖੀ ਵੀ ਬਣਾ ਦਿੱਤਾ ਜਾਂਦਾ, ਨਹੀਂ ਬਣਾਉਣਾ ਤੇ ਮੈਂਬਰ ਜ਼ਰੂਰ ਬਣਾ ਦਿੱਤਾ ਜਾਂਦਾ। ਪਰ ਜਿਹੜੇ ਬਾਕੀ ਮੈਂਬਰ ਹੁੰਦੇ ਆ ਉਹ ਜਾਂ ਪਾਰਲੀਮੈਂਟ ਦੇ ਮੈਂਬਰ ਹੁੰਦੇ ਆ ਜਾਂ ਅਸੈਂਬਲੀਆਂ ਦੇ ਮੈਂਬਰ ਹੁੰਦੇ ਆ। ਇਸ ਵੇਲੇ ਜਿਹੜਾ ਪਾਰਲੀਮੈਂਟਰੀ ਬੋਰਡ ਅੱਜ ਬਣਾਇਆ ਗਿਆ, ਮੈਂ ਮੁੜ ਮੁੜ ਕੇ ਪੜ੍ਹਦਾ ਸਾਂ, ਉਹਦੇ 'ਚ 5 ਨਾਂ ਨੇ, ਕਿਹੜੇ 6 ਨਾਂ। ਮੁਖੀ ਬਣਾ ਦਿੱਤਾ ਗਿਆ ਬਲਵਿੰਦਰ ਸਿੰਘ ਭੂੰਦੜ ਨੂੰ। ਇਹ ਪਾਰਲੀਮੈਂਟ ਦੇ ਉੱਪਰਲੇ ਹਾਊਸ ਰਾਜ ਸਭਾ ਦਾ ਮੈਂਬਰ ਆ ਕਿ ਲੋਕ ਸਭਾ ਦਾ, ਦੋਵਾਂ ਚੋਂ ਕਿਸੇ ਦਾ ਨਹੀਂ। ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਿੰਦਰ ਸਿੰਘ ਗਰੇਵਾਲ, ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ, ਇਹ ਸਾਰੇ ਸਾਬਕਾ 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 ਮੰਤਰੀ ਨੇ। ਇਹਨਾਂ 6 ਜਣਿਆਂ ਚੋਂ ਇਸ ਮੌਕੇ ਕੋਈ ਇੱਕ ਜਣਾ ਵੀ ਕਿਸੇ ਪੰਚਾਇਤ ਦਾ ਮੈਂਬਰ ਵੀ ਹੈ ਨਹੀਂ ਤੇ ਪਾਰਲੀਮੈਂਟਰੀ ਬੋਰਡ ਬਣਾਤਾ ਗਿਆ। ਇਹ ਪਾਰਲੀਮੈਂਟਰੀ ਬੋਰਡ ਲੋਕਾਂ ਨੂੰ ਹਾਸੋਹੀਣਾ ਨਾ ਜਾਪੇਗਾ ਤੇ ਕੀ ਜਾਪੇਗਾ? Punjab ਦੇ ਵਿੱਚ ਇਸ ਪਾਰਟੀ ਦੇ 3 MLA ਨੇ। ਉਹਨਾਂ ਲੋਕਾਂ ਨੂੰ ਤੁਸੀਂ MBD group of Akali politics ਕਹਿੰਦੇ ਆ। ਉਹ ਕਿਉਂ? ਉਹਨਾਂ ਤਿੰਨਾਂ ਦੇ ਵਿੱਚੋਂ ਤਿੰਨਾਂ ਸਾਰੇ ਮਾਝੇ ਦੀਆਂ 25 ਸੀਟਾਂ ਚੋਂ ਇੱਕ ਹੈ ਜਿਹੜੀ ਮਜੀਠੇ ਵਾਲੀ ਬੀਬੀ ਆ ਗਨੀਵ ਕੌਰ, ਉਹਦੇ ਵਿੱਚ ਦੁਆਬੇ ਦੀਆਂ ਸਾਰੀਆਂ ਸੀਟਾਂ ਚੋਂ ਸਿਰਫ ਇੱਕ ਹੈ ਜਿਹੜਾ ਇੱਥੋਂ ਬੰਗੇ ਤੋਂ ਜਿੱਤਿਆ। ਇਸੇ ਤਰ੍ਹਾਂ ਹੀ 69 ਸੀਟਾਂ ਨੇ ਮਾਲਵੇ ਦੀਆਂ, ਉਹਨਾਂ ਚੋਂ ਸਿਰਫ ਇੱਕ ਹੈ ਮਨਪ੍ਰੀਤ ਸਿੰਘ ਅਯਾਲੀ। ਉਹ ਜਿਹੜੇ ਤਿੰਨ ਨੇ, ਇੱਕ ਮਾਝੇ ਦਾ ਪ੍ਰਤੀਨਿਧ ਕਹਿ ਲਓ, ਇੱਕ ਦੁਆਬੇ ਦਾ ਤੇ ਇੱਕ ਮਾਲਵੇ ਦਾ, ਉਹਨਾਂ ਤਿੰਨਾਂ ਚੋਂ ਕੋਈ ਪਸੰਦ ਨਹੀਂ ਹੈ।
ਇਸ ਪਾਰਲੀਮੈਂਟਰੀ ਬੋਰਡ ਦੇ ਵਿੱਚ ਉਹਨਾਂ ਤਿੰਨਾਂ ਚੋਂ ਕਿਸੇ ਦਾ ਵੀ ਨਾਂ ਹੈ ਨਹੀਂ। ਹੁਣ ਜੇ ਇਹਨਾਂ ਤਿੰਨਾਂ ਨੂੰ ਛੱਡ ਕੇ ਬਠਿੰਡੇ ਵਾਲੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਨਾਂ ਪਾਉਂਦੇ, ਉਹਦੇ ਤੇ ਲੋਕਾਂ ਹੱਸ ਪੈਣਾ ਸੀ ਕਿ ਉਹਦਾ ਚੇਤਾ ਆ ਗਿਆ। ਉਹਦਾ ਨਾਂ ਵੀ ਨਹੀਂ ਪਾਇਆ, ਕਿਸੇ ਦਾ ਵੀ ਨਹੀਂ ਪਾਇਆ, ਤੇ ਪਾ ਦਿੱਤੇ ਨੇ 6 ਬੰਦੇ ਉਹ ਜਿਨ੍ਹਾਂ ਚੋਂ ਇੱਕ ਮੁਖੀ ਤੇ 5 ਮੈਂਬਰ ਨੇ, ਜਿਹੜੇ ਇਸ ਵੇਲੇ ਕਿਸੇ ਪੰਚਾਇਤ ਜਾਂ ਮਿਊਨਿਸਪਲ ਕਮੇਟੀ ਦੇ ਮੈਂਬਰ ਵੀ ਹੈਗੇ ਕਿ ਨਹੀਂ, ਮੇਰੀ ਜਾਣਕਾਰੀ 'ਚ ਨਹੀਂ। ਕੁਝ ਘੱਟੋ ਘੱਟ ਮਾੜਾ ਮੋਟਾ ਤੇ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਲੋਕ ਕੀ ਕਹਿਣਗੇ, ਇਹਨਾਂ ਬਣਾਤਾ, ਬਣ ਗਿਆ, ਕੀ ਕਹੂਗਾ ਕੋਈ। ਜਦੋਂ ਇਸ ਤਰ੍ਹਾਂ ਕੋਈ ਪਾਰਟੀ ਕਰਨ ਤੇ ਆ ਜਾਵੇ ਤੇ ਇਹਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੇ ਇੱਕ ਗੱਲ ਸੋਚ ਲਈ ਆ ਕਿ ਜਿਹੜਾ ਉਰਦੂ ਦਾ ਮੁਹਾਵਰਾ ਜ਼ਿਮੀਂ ਜ਼ੁੰਬਦ ਕੇ ਜ਼ੁੰਬਦ ਨ ਜ਼ੁੰਬਦ ਗੁਲ ਮੁਹੰਮਦ, ਸਾਰੀ ਧਰਤੀ ਘੁੰਮਦੀ ਆ ਤੇ ਘੁੰਮ ਜਾਵੇ, ਬਸ ਗੁਲ ਮੁਹੰਮਦ ਜਿੱਥੇ ਖੜਾ ਆਪਣੀ ਮਰਜ਼ੀ ਕਰਦਾ ਤੇ ਕਰੀ ਜਾਊ। ਇਹ ਜਿਹੜੀਆਂ ਸਲਾਹਾਂ ਇਹੋ ਜਿਹੇ ਲੋਕ ਦਿੰਦੇ ਨੇ, ਉਹ ਅਕਾਲੀ ਦਲ ਦੇ ਪ੍ਰਧਾਨ ਦੀ ਪੋਜੀਸ਼ਨ ਪੈਰ ਪੈਰ ਤੇ ਹੋਰ ਤੋਂ ਹੋਰ, ਹੋਰ ਤੋਂ ਹੋਰ ਖਰਾਬ ਕਰੀ ਜਾਂਦੇ ਆ। ਅੱਜ ਵਾਲੇ ਇਸ ਪਾਰਲੀਮੈਂਟਰੀ ਬੋਰਡ ਵਾਲੇ ਕਦਮ ਨੇ ਉਹਦੀ ਪੋਜੀਸ਼ਨ ਹੋਰ ਖਰਾਬ ਕਰਨੀ ਹੈ। ਸਾਰੇ ਲੋਕ ਹੱਸਣਗੇ ਕਿ ਪਾਰਲੀਮੈਂਟਰੀ ਬੋਰਡ ਇਹੋ ਜਿਹਾ ਜਿਹਦੇ ਵਿੱਚ ਨਾ ਕੋਈ ਪਾਰਲੀਮੈਂਟ ਦਾ ਮੈਂਬਰ ਆ, ਨਾ ਐਮਐਲਏ ਆ। ਜੇ ਹੋਰ ਕੋਈ ਨਹੀਂ ਸੀ ਲੱਭਦਾ ਤੇ ਕੋਈ ਨਾ ਕੋਈ, ਚਲੋ ਘੱਟੋ ਘੱਟ ਬੀਬੀ ਹਰਸਿਮਰਤ ਕੌਰ ਬਾਦਲ ਦੀ ਅਗਵਾਈ 'ਚ ਤਿੰਨ Punjab ਦੇ ਐਮਐਲਏ ਉਹ ਤਿੰਨੇ ਜੋੜ ਕੇ ਤੇ ਨਾਲ ਇੱਕ ਹੋਰ ਜੋੜ ਕੇ ਭਾਵੇਂ ਬਲਵਿੰਦਰ ਸਿੰਘ ਭੂੰਦੜ ਜੋੜ ਲੈਂਦੇ, ਉਹ ਬਣਾ ਦਿੰਦੇ।
ਜੀ
ਉਹ ਵੀ ਨਹੀਂ ਬਣਾਇਆ, ਜੋ ਬਣਾਇਆ ਉਹ ਹਾਸੋ ਹੀ ਨਾ ਇੱਕ ਢਕਵੰਜ ਹੈ।
ਜੀ ਬਿਲਕੁਲ। ਪੰਨੂ ਸਾਹਿਬ, Punjab ਦੇ ਰੂਰਲ ਡਿਵੈਲਪਮੈਂਟ ਦਾ ਮੁੱਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ। Punjab ਸਰਕਾਰ ਕਹਿ ਰਹੀ ਹੈ ਕਿ ਕੇਂਦਰ ਸਾਡਾ ਪੈਸਾ ਨਹੀਂ ਦੇ ਰਹੀ, ਜਿਸ ਕਰਕੇ Punjab ਸਰਕਾਰ ਸੁਪਰੀਮ ਕੋਰਟ ਪਹੁੰਚੀ ਤੇ ਹੁਣ ਖਬਰ ਆ ਰਹੀ ਹੈ ਕਿ Supreme Court rural development fund ਤੇ ਸੁਣਵਾਈ ਕਰਨ ਨੂੰ ਰਾਜ਼ੀ ਹੋ ਗਈ ਹੈ। ਇਸ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ Punjab ਦਾ ਹੱਕ ਹੈ। Punjab ਕੋਈ ਭਿੱਖਿਆ ਨਹੀਂ ਮੰਗ ਰਿਹਾ, Punjab ਕੋਈ ਜ਼ੋਰ ਦੇ ਕੇ ਨਜਾਇਜ਼ ਮੰਗ ਨਹੀਂ ਕਰ ਰਿਹਾ।
ਜੀ
ਕੇਂਦਰ ਸਰਕਾਰ ਕੋਲ ਇੱਕ ਤਰੀਕਾ ਹੈ Punjab ਸਰਕਾਰ ਦੀ ਸੰਘੀ ਘੁੱਟਣ ਦਾ, ਇਹਦੇ ਫੰਡ ਰੋਕ ਲਓ। ਜਿੱਥੇ ਜਿੱਥੇ ਭਾਜਪਾ ਦੀਆਂ ਆਪਣੀਆਂ ਸਰਕਾਰਾਂ, ਉੱਥੇ ਫੰਡ ਖੁੱਲ੍ਹਾ ਗੱਫਾ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਪਤਾ ਕਿ ਦਿੱਤਾ ਜਾ ਰਿਹਾ। ਉਹਨਾਂ ਦੀਆਂ ਲੋੜਾਂ ਵੀ ਪਹਿਲਾਂ ਪੁੱਛੀਆਂ ਜਾਂਦੀਆਂ, ਉਹਨਾਂ ਦੇ ਵਾਸਤੇ ਬਕਾਇਦਾ ਮੀਟਿੰਗਾਂ ਵੀ ਹੁੰਦੀਆਂ, ਸਾਰਾ ਕੁਝ ਤੈਅ ਹੁੰਦਾ ਕਿ ਇੰਨਾ ਤੁਸੀਂ ਬਣਾ ਕੇ ਲਿਆਓ ਤੇ ਇੰਨਾ ਤੁਹਾਨੂੰ ਦੇ ਦਿਆਂਗੇ। ਅਜੇ ਪਿਛਲੇ ਦੇ ਹਫ਼ਤੇ ਦੀ ਗੱਲ ਹੈ, ਜਦੋਂ ਸਾਡੇ Punjab ਦੇ ਇੱਕ ਪਾਰਲੀਮੈਂਟ ਮੈਂਬਰ ਨੇ ਆਖਿਆ ਕਿ ਤੁਸੀਂ ਪਿਛਲੇ ਸਾਲ ਦੇ ਹੜ੍ਹਾਂ ਵਾਸਤੇ ਕਹਿਤਾ ਇੰਨਾ ਇੰਨਾ ਰਿਲੀਫ ਫੰਡ ਦਿਆਂਗੇ ਤੁਸੀਂ, ਉਹਦੇ ਵਿੱਚ ਚੰਗੀ ਗੱਲ ਹੈ ਕਿ ਹਿਮਾਚਲ ਪ੍ਰਦੇਸ਼ ਵੀ ਰੱਖ ਲਿਆ ਕਿ ਉੱਥੇ ਹੜ੍ਹ ਆਏ ਸੀ, ਉਹਨਾਂ ਦੀ ਮਦਦ ਕਰਨੀ ਹੈ।
ਜੀ
ਪਰ ਇਹ ਤਾਂ ਜਰਾ ਸੋਚ ਲੈਂਦੇ ਕਿ ਹਿਮਾਚਲ ਪ੍ਰਦੇਸ਼ ਸਾਡੇ ਸਿਰ ਤੇ ਆ, ਸਾਡੇ ਮੋਢਿਆਂ ਤੇ ਖੜਾ, ਜਦੋਂ ਉੱਥੇ ਪਾਣੀ ਪੈਂਦਾ, ਮੀਂਹ ਪੈਂਦਾ ਜਾਂ ਪਹਾੜਾਂ ਤੇ ਬਰਫ਼ ਪਿਘਲਦੀ ਆ, ਉਹ ਪਾਣੀ ਜਾਂਦਾ ਕਿੱਥੇ ਆ? ਸਿੱਧਾ ਬੀਕਾਨੇਰ ਟੱਪ ਕੇ ਗੁਜਰਾਤ ਨੂੰ ਤਾਂ ਨਹੀਂ ਚਲਾ ਜਾਂਦਾ, ਉਹ Punjab ਦੇ ਵਿੱਚ ਹੀ ਆਉਂਦਾ।
ਜੀ
ਪਿਛਲੇ ਸਾਲ ਵੀ Punjab ਦੇ ਲੋਕ ਡੁੱਬੇ ਸੀ ਤੇ ਗੋਤੇ ਖਾਂਦੇ ਰਹੇ, ਤੇ ਪਾਣੀ ਜਦੋਂ ਇਸ ਪਾਣੀ ਦਾ ਮੁਆਵਜ਼ਾ ਦੇਣ ਲੱਗੇ ਆ, ਫੰਡ ਉੱਥੋਂ ਅਲਾਟ ਕਰਨ ਲੱਗੇ ਆ, ਸਾਰੇ ਭਾਰਤ ਦੇ ਬਜਟ ਦੇ ਵਿੱਚ ਤੁਸੀਂ ਇੱਕ ਵਾਰੀ Punjab ਦਾ ਜ਼ਿਕਰ ਤੱਕ ਨਹੀਂ ਕੀਤਾ ਕਿ ਤੁਹਾਡੇ ਰਾਜਾਂ ਦੀ ਗਿਣਤੀ ਵਿੱਚ Punjab ਹੈਗਾ ਕਿ ਨਹੀਂ ਹੈਗਾ। ਹੁਣ ਰੂਰਲ ਡਿਵੈਲਪਮੈਂਟ ਫੰਡ ਦੇ ਸਵਾਲ ਦੇ ਉੱਤੇ Punjab ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਬੜੀ ਵਾਰ ਜਾ ਕੇ ਪੈਰਵੀ ਕੀਤੀ ਹੈ ਕਿ ਸਾਨੂੰ ਦਿਓ, Punjab ਦੀ ਵਿਧਾਨ ਸਭਾ 'ਚ ਮਸਲਾ ਉੱਠਿਆ। ਇਹਦੇ ਤੋਂ ਇਲਾਵਾ ਮੁੱਖ ਮੰਤਰੀ ਨੇ ਜਾ ਕੇ ਵੀ ਗੱਲ ਕੀਤੀ ਆ, ਉਹ ਬਿਲਕੁਲ ਨਹੀਂ ਦੇ ਰਹੇ। ਹਾਰ ਕੇ Punjab ਸਰਕਾਰ ਨੇ ਸੁਪਰੀਮ ਕੋਰਟ 'ਚ ਪਹੁੰਚ ਕੀਤੀ ਆ ਕਿ ਸਾਨੂੰ ਫੰਡ ਦਿਓ। ਹੁਣ ਸੁਪਰੀਮ ਕੋਰਟ ਨੇ ਮੁੱਢਲੀ ਸੁਣਵਾਈ ਤੋਂ ਬਾਅਦ ਕਹਿਤਾ ਜੀ ਇਸ ਕੇਸ ਦੀ ਅਸੀਂ ਸੁਣਵਾਈ ਕਰਾਂਗੇ, ਵੇਖਾਂਗੇ ਕੀ ਗਲਤ ਹੋ ਰਿਹਾ ਤੇ ਕੀ ਠੀਕ ਹੋ ਰਿਹਾ। ਇੱਕ ਸਵਾਲ ਇੱਥੇ ਮੁੜ ਮੁੜ ਕੇ ਉਠਾਇਆ ਜਾ ਰਿਹਾ, ਉਹ ਇਹ ਕਿ Punjab ਨੇ ਇੰਨਾ ਕਰਜ਼ਾ ਲੈ ਲਿਆ। Punjab ਕਰਜ਼ਾ ਅੱਜ ਨਹੀਂ ਲੈਣ ਲੱਗਾ, Punjab ਨੇ ਕਰਜ਼ਾ ਲੈਣਾ ਸ਼ੁਰੂ ਕੀਤਾ ਸੀ। ਮੈਂ ਔਖੇ ਦਿਨਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਉਹਦੇ ਤੋਂ ਬਾਅਦ ਹਰਚਰਨ ਸਿੰਘ ਬਰਾੜ ਦੇ ਵਕਤ ਕਿੰਨਾ ਕਰਜ਼ਾ ਲਿਆ ਗਿਆ, ਜਿਹੜੀਆਂ 15 ਸਾਲ ਤਿੰਨ ਸਰਕਾਰਾਂ ਅਕਾਲੀ ਭਾਜਪਾ ਦੀਆਂ ਆਈਆਂ ਸੀ ਉਹ 'ਚ ਕਿੰਨਾ ਲਿਆ ਗਿਆ, ਜਿਹੜੇ ਕੁੱਲ ਰਲਾ ਕੇ 9.5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਰਾਜ ਕੀਤਾ ਉਹ 'ਚ ਕਿੰਨਾ ਲਿਆ ਗਿਆ, ਔਰ 6 ਮਹੀਨੇ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਕੀਤਾ ਉਹਦੀ ਹਾਲਤ ਕੀ ਸੀ। ਇਹ ਵੇਖਣਾ ਚਾਹੀਦਾ ਕਿ Punjab ਜੇ ਅੱਜ ਕਰਜ਼ਾ ਲੈਂਦਾ, ਉਸ ਕਰਜ਼ੇ ਦੇ ਵਿੱਚੋਂ ਪਿਛਲਿਆਂ ਦੀਆਂ ਕੀਤੀਆਂ ਜਿਹੜੀਆਂ ਨੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਦੰਦਾਂ ਨਾਲ ਨਹੀਂ ਖੁੱਲਦੀਆਂ ਪਈਆਂ, ਉਹਦਾ ਵਿਆਜ ਕਿੰਨਾ Punjab ਨੂੰ ਭਰਨਾ ਪੈ ਰਿਹਾ। ਅੱਜ Punjab ਜੇ ਕਰਜ਼ਾ ਲੈ ਰਿਹਾ ਉਹ ਇਹਨਾਂ ਨੂੰ ਚੁੱਭਦਾ। ਤੇ ਵੇਖਣਾ ਚਾਹੀਦਾ ਕਿ ਅਜੇ ਪਰਸੋਂ ਨੈਸ਼ਨਲ ਪੇਪਰ ਦੇ ਉੱਤੇ ਖਬਰ ਛਪੀ ਆ, narendra modi ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੇ ਇੰਨਾ ਕਰਜ਼ਾ ਇਹਨਾਂ 10 ਸਾਲਾਂ 'ਚ ਚੁੱਕ ਲਿਆ ਜਿੰਨਾ ਅੱਜ ਤੱਕ ਭਾਰਤ ਦੀ ਕਿਸੇ ਸਰਕਾਰ ਨੇ ਨਹੀਂ ਚੁੱਕਿਆ। ਉਹ ਦੇਸ਼ ਵਿੱਚੋਂ ਵੀ ਚੁੱਕਿਆ ਗਿਆ, ਵਿਦੇਸ਼ ਵਿੱਚੋਂ ਵੀ ਚੁੱਕਿਆ ਗਿਆ। ਜਿਹੜਾ ਇੰਨਾ ਕਰਜ਼ਾ ਕੇਂਦਰ ਸਰਕਾਰ ਚੁੱਕ ਰਹੀ ਹੈ, ਜਦੋਂ ਸਾਰੇ ਜਣੇ ਇੱਥੇ Punjab ਸਰਕਾਰ ਦੀ ਨੁਕਤਾਚੀਨੀ ਕਰਦੇ ਆ, ਉਹਨਾਂ ਨੂੰ ਵੀ ਵੇਖਣਾ ਚਾਹੀਦਾ। Punjab ਸਰਕਾਰ 'ਚ ਮੈਂ ਨਹੀਂ ਕਹਿੰਦਾ ਸਭ ਕੁਝ ਠੀਕ ਠਾਕ ਆ, ਇੱਥੇ ਵੀ ਗਲਤੀਆਂ ਹੈਗੀਆਂ। ਅਸੀਂ ਕਈ ਵਾਰੀ ਵੇਖਿਆ ਕਿ ਇੱਥੇ ਮਿਸਮੈਨੇਜਮੈਂਟ ਆ। ਮੈਂ ਸਮਝਿਆ ਕਿ ਇੱਥੇ ਵੀ ਬਹੁਤ ਸਾਰੇ ਥਾਵਾਂ ਤੇ ਫੰਡ ਲੁਟਾਏ ਜਾ ਰਹੇ ਆ, ਬਹੁਤ ਥਾਵਾਂ ਤੇ ਗਲਤ ਦੀ ਵਰਤੋਂ ਹੁੰਦੀ ਹੋ ਸਕਦੀ ਆ, ਪਰ ਉਹ ਸਾਰੇ ਕੁਝ ਦੀ ਨੁਕਤਾਚੀਨੀ ਕਰਦਿਆਂ ਕਰਦਿਆਂ ਇਹ ਖਿਆਲ ਰੱਖਣਾ ਚਾਹੀਦਾ ਕਿ Punjab ਦਾ ਹੱਕ ਦਾ ਸਵਾਲ ਜਿੱਥੇ ਆਉਂਦਾ, Punjab ਦੇ ਹਿੱਤ ਦਾ ਸਵਾਲ ਜਿੱਥੇ ਆਉਂਦਾ, Punjab ਦੇ ਫੰਡਾਂ ਜਿੱਥੇ ਸਵਾਲ ਆਉਂਦਾ, ਜੇ ਅਸੀਂ ਬਾਕੀ ਗੱਲਾਂ BANGLADESH ਦੇ ਸਵਾਲ ਤੇ, ਅਸੀਂ vinesh phogat ਦੇ ਸਵਾਲ ਤੇ, ਅਸੀਂ ਹੋਰ ਕੌਮੀ ਸਵਾਲਾਂ ਤੇ ਇਹ ਕਹਿੰਦੇ ਹਾਂ ਕਿ Punjab ਨੂੰ ਭਾਰਤ ਸਰਕਾਰ ਦੇ ਨਾਲ ਖਲੋਣਾ ਚਾਹੀਦਾ, ਤੇ ਇਸ ਗੱਲ ਤੇ ਅਸੀਂ Punjab ਦੀਆਂ ਵਿਰੋਧੀ ਧਿਰਾਂ ਨੂੰ ਵੀ ਆਖਾਂਗੇ ਕਿ ਬਾਕੀ ਗੱਲਾਂ ਤੇ ਵਿਰੋਧ ਕਰੋ, ਡਟ ਕੇ ਕਰੋ, bhagwant mann ਦਾ ਕਰੋ, ਉਹਦੀ ਸਰਕਾਰ ਦਾ ਕਰੋ, ਉਹਦੇ ਹਰ ਐਮਐਲਏ ਹਰ ਐਮਪੀ ਦਾ ਕਰੋ, ਪਰ ਜਿੱਥੇ Punjab ਦੇ ਹਿੱਤਾਂ ਤੇ ਹੱਕਾਂ ਦੀ ਗੱਲ ਆ ਉਹਦੇ ਉੱਤੇ ਸਰਕਾਰ ਦਾ ਸਾਥ ਦਿਓ। ਕੱਲ੍ਹ ਨੂੰ ਤੁਸੀਂ ਲੋਕਾਂ 'ਚ ਜਾਣਾ, ਨਹੀਂ ਤੇ ਲੋਕੀ ਤੁਹਾਨੂੰ ਘੇਰ ਕੇ ਪੁੱਛਣਗੇ ਕਿ ਜੇ Punjab ਨੂੰ ਕੁਝ ਮਿਲਣ ਲੱਗਾ ਸੀ, ਜੇ Punjab ਸਰਕਾਰ ਨੇ ਕੁਝ ਮੰਗਿਆ ਸੀ, ਤੁਸੀਂ ਉਦੋਂ ਵੀ ਲੱਤ ਅੜਾ ਕੇ ਡੇਗਣ ਦਾ ਯਤਨ ਕੀਤਾ। ਇਹ ਕੋਈ ਚੱਜ ਦਾ ਕੰਮ ਨਹੀਂ ਸੀ। ਘੱਟੋ ਘੱਟ ਇਸ ਮਾਮਲੇ ਤੇ ਵਿਰੋਧੀ ਧਿਰਾਂ ਨੂੰ ਨਾਲ ਖਲੋਣਾ ਚਾਹੀਦਾ।
ਪੰਨੂ ਸਾਹਿਬ, ਇੰਦਰਾ ਕੈਨਾਲ 'ਚ ਕਹਿੰਦੇ ਹੁਣ ਕਿਸ਼ਤੀਆਂ ਤੇ ਬੱਸਾਂ ਨਹੀਂ ਚੱਲਣਗੀਆਂ, ਕੇਂਦਰ ਸਰਕਾਰ ਨੇ ਇਸ ਤੇ ਰੋਕ ਲਗਾ ਦਿੱਤੀ ਹੈ ਤੇ ਇਹ ਇੱਕ ਪਾਰਟੀ ਦਾ ਡ੍ਰੀਮ ਪ੍ਰੋਜੈਕਟ ਵੀ ਰਿਹਾ ਤੇ ਹੁਣ ਜਾਪਦਾ ਹੈ ਕਿ ਇਹ ਡ੍ਰੀਮ ਹੈ ਜਿਹੜਾ ਉਹ ਟੁੱਟ ਗਿਆ।
ਤੇ ਡ੍ਰੀਮ ਕਿਹਦਾ ਸੀ? bhagwant mann ਦਾ ਤਾਂ ਹੈ ਨਹੀਂ ਸੀ, ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ ਦਾ ਵੀ ਹੈ ਨਹੀਂ ਸੀ ਇਹ ਉਹਦੇ ਤੋਂ ਪਹਿਲਾਂ ਦਾ ਸੀ।
ਜੀ।
ਅਕਾਲੀ ਭਾਜਪਾ ਸਰਕਾਰ ਹੁੰਦੀ ਸੀ, ਕੇਂਦਰ ਤੋਂ ਨਿਤਿਨ ਗਡਕਰੀ ਆਏ ਸੀ ਕੇਂਦਰੀ ਮੰਤਰੀ, ਉਹਨਾਂ ਨੇ ਇੱਥੇ ਹਾਈਵੇਜ਼ ਦੀ ਗੱਲ ਕੀਤੀ, ਐਕਸਪ੍ਰੈਸ ਵੇਜ਼ ਦੀ ਗੱਲ ਕੀਤੀ।
ਇੱਥੇ ਹੀ ਉਹਨਾਂ ਨੇ ਆਖਿਆ ਕਿ ਮੈਂ ਤੇ ਚਾਹੁੰਦਾ ਕਿ ਤੁਹਾਡੇ Punjab ਦੇ ਵਿੱਚੋਂ ਦਰਿਆ ਲੰਘਦੇ ਆ, ਇਹਨਾਂ ਦੇ ਵਿੱਚ ਵਾਟਰਵੇਜ਼ ਜਿਹੜੇ ਉਹਨਾਂ ਨੂੰ ਵਰਤਿਆ ਜਾਵੇ, ਬਾਕੀ ਦੇਸ਼ਾਂ 'ਚ ਕਿਸ਼ਤੀਆਂ ਰਾਹੀਂ ਸਮਾਨ ਲਿਆ ਲਿਜਾਇਆ ਜਾਂਦਾ, ਇਹਦੀ ਵਰਤੋਂ ਕੀਤੀ ਜਾਵੇ। ਤੇ ਸੁਖਬੀਰ ਸਿੰਘ ਬਾਦਲ ਨੇ ਆਖਿਆ ਇਹ ਕੀ, ਅਸੀਂ ਤੇ ਪਾਣੀ ਵਾਲੀ ਬੱਸ ਚਲਾਵਾਂਗੇ। ਲੋਕੀ ਹੱਸ ਪਏ, ਫਿਰ ਮੁਸੀਬਤ ਬਣ ਗਈ। ਮੁੜ ਕੇ ਇੱਕ ਬੱਸ ਲਿਆਂਦੀ ਗਈ ਜਿਹੜੀ ਚੱਲ ਨਹੀਂ ਸਕਦੀ ਔਰ ਬਗੈਰ ਰਜਿਸਟ੍ਰੇਸ਼ਨ ਤੋਂ ਕਰਕੇ ਪਾਣੀ ਦੇ 3-4 ਚੱਕਰ ਦੇ ਮਾਰ ਕੇ ਬਾਹਰ ਕੱਢ ਦਿੱਤੀ। ਉਹ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਉਹ ਬੱਸ ਤੇ ਚੱਲਣੀ ਨਹੀਂ, ਪਰ ਅਸੀਂ ਦਰਿਆਵਾਂ 'ਚ ਫੈਰੀ ਚਲਾਵਾਂਗੇ, ਕਿਸ਼ਤੀਆਂ ਚਲਾਵਾਂਗੇ। ਇਹ ਉਹਨਾਂ ਵੇਖਿਆ ਹੀ ਨਹੀਂ ਕਿ ਚੱਲ ਨਹੀਂ ਸਕਦੀਆਂ। bhagwant mann ਉਹਨਾਂ ਨੇ ਆ ਕੇ ਆਖਿਆ ਅਸੀਂ ਯਤਨ ਕਰਾਂਗੇ। ਜਿਹੜੀ ਗੱਲ ਤੇ ਜਾ ਕੇ ਅੜਿੱਕਾ ਪੈ ਗਿਆ ਹੁਣ, ਉਹ ਇਹ ਆ ਕਿ ਉਹ ਕਹਿੰਦੇ ਜੀ ਤੁਸੀਂ ਇਹ ਵੇਖਿਆ ਕਿ ਉਹਨਾਂ ਦਰਿਆਵਾਂ ਦੇ ਵਿੱਚ, ਉਹਨਾਂ ਸਾਰੀਆਂ ਨਹਿਰਾਂ ਦੇ ਵਿੱਚ ਇੰਦਰਾ ਗਾਂਧੀ ਕਨਾਲ ਜਿਹੜੀ ਹਰੀਕੇ ਪੱਤਣ ਤੋਂ ਜਾਂਦੀ ਆ, ਉਹਦੇ ਵਿੱਚ ਪਾਣੀ ਤੇ ਬਹੁਤ ਹੈ, ਕਿਸ਼ਤੀ ਚੱਲ ਸਕਦੀ ਆ, ਪਰ ਹਰ 2-2 3-3 ਕਿਲੋਮੀਟਰ ਤੇ 4 ਕਿਲੋਮੀਟਰ ਤੇ ਪੁਲ ਆਉਂਦੇ ਆ। ਜਿਹੜਾ ਪਾਣੀ ਦਾ ਪੱਧਰ ਆ ਉਹਦੇ ਵਿੱਚ ਜਦੋਂ ਕਿਸ਼ਤੀਆਂ ਚੱਲਦੀਆਂ ਨੇ, ਜਿੰਨਾ ਹਿੱਸਾ ਉਹਨਾਂ ਦਾ ਪਾਣੀ ਦੇ ਵਿੱਚ ਜਾਣਾ ਹੁੰਦਾ ਉਹਦੇ ਨਾਲ 3 ਜਾਂ 4 ਗੁਣਾ ਹਿੱਸਾ ਉੱਪਰ ਰਹਿਣਾ ਹੁੰਦਾ। ਜਦੋਂ ਪੁਲਾਂ ਦੇ ਥੱਲੇ ਲੰਘਣਗੀਆਂ, ਆਮ ਤੌਰ ਤੇ ਪੁਲ ਪਾਣੀ ਦੇ ਪੱਧਰ ਤੋਂ 2, 3, 4 ਵੱਧ ਤੋਂ ਵੱਧ 6 ਫੁੱਟ ਉੱਚੇ ਆ। ਇਹ ਕਿਸ਼ਤੀਆਂ ਉੱਥੇ ਲੰਘਣਗੀਆਂ ਕਿੱਦਾਂ?
ਜੀ
ਉਹਨਾਂ ਥਾਵਾਂ ਤੋਂ ਇਹ ਕਿਸ਼ਤੀਆਂ ਲੰਘ ਨਹੀਂ ਸਕਦੀਆਂ, ਤੇ ਜੇ ਲੰਘ ਨਹੀਂ ਸਕਦੀਆਂ ਤੇ ਫਿਰ ਕਿੱਧਰ ਦੀ ਲੰਘਾਉਣੀਆਂ ਨੇ? ਉਹ ਕਿਸ਼ਤੀਆਂ ਇੱਥੇ ਚੱਲ ਹੀ ਨਹੀਂ ਸਕਦੀਆਂ। ਜੇ ਉਹ ਚਲਾਉਣੀਆਂ ਸੀ ਤੇ ਹੁਣ ਜਦੋਂ ਐਕਸਪ੍ਰੈਸ ਵੇ ਬਣਦੇ ਪਏ ਸੀ ਉਦੋਂ ਇਹ ਸੋਚਿਆ ਜਾਣਾ ਚਾਹੀਦਾ ਸੀ ਕਿ ਉਹਨਾਂ ਥਾਵਾਂ ਤੇ ਪਾਣੀ ਦੇ ਪੱਧਰ ਤੋਂ ਘੱਟੋ ਘੱਟ 10 ਫੁੱਟ ਉੱਚੇ ਪੁਲ ਬਣਾਏ ਜਾਂਦੇ, ਜਿਨ੍ਹਾਂ ਥੱਲਿਓਂ ਦੀ ਉਹ ਕਿਸ਼ਤੀਆਂ ਲੰਘ ਸਕਦੀਆਂ ਨੇ, ਸਮਾਨ ਲੈ ਕੇ ਲੰਘਦੀਆਂ ਨੇ। ਜੇ ਇੰਗਲੈਂਡ 'ਚ ਲੰਘ ਸਕਦੀਆਂ ਸੜਕਾਂ ਦੇ ਥੱਲਿਓਂ ਦੀ, ਬਾਕੀ ਥਾਵਾਂ ਤੇ ਲੰਘ ਸਕਦੀਆਂ ਨੇ, ਇੱਥੇ ਵੀ ਲੰਘ ਸਕਦੀਆਂ ਸੀ, ਪਰ ਉਹ ਬਣਾਉਣ ਲੱਗਿਆ ਪਲੈਨਿੰਗ ਕੀਤੀ ਕੋਈ ਨਹੀਂ। ਹੁਣ ਜਦੋਂ ਸਾਰਾ ਕੁਝ ਬਣ ਚੁੱਕਾ ਤੇ ਹੁਣ ਕੇਂਦਰ ਸਰਕਾਰ ਨੇ ਆਖਿਆ ਜੀ ਪਾਣੀ ਦੇ ਪੱਧਰ ਤੋਂ ਪੁਲ ਦਾ ਪੱਧਰ ਹੈ ਹੀ ਸਾਰਾ 2 ਫੁੱਟ ਆ, ਕਿਸ਼ਤੀ ਥੱਲਿਓਂ ਦੀ ਲੰਘਾਓਗੇ ਕਿੱਦਾਂ? ਇਹ ਨਹੀਂ ਸੀ ਹੋ ਸਕਣਾ। ਇਸ ਕਰਕੇ ਕੰਮ ਰੁਕ ਗਿਆ ਤੇ ਰੁਕਿਆ ਹੀ ਰਹਿਣਾ, ਕੁਝ ਹੋ ਵੀ ਨਹੀਂ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਆਏ ਤੇ ਖਬਰਾਂ ਤੇ ਚਰਚਾ ਕੀਤੀ। ਸਤਿ ਸ਼੍ਰੀ ਅਕਾਲ।
ਜੀ ਮਿਹਰਬਾਨੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।